ਜੁੜੇ ਹੋ ਚੈਨਲ indo canada ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। mohali ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਆ। mohali ਪੁਲਿਸ ਨੇ ਨਕਲੀ ਟਰੈਵਲ ਏਜੰਟਾਂ ਦਾ ਪਰਦਾਫਾਸ਼ ਕੀਤਾ। ਜੀ ਹਾਂ, mohali ਪੁਲਿਸ ਨੇ zirakpur ਦੇ ਵਿੱਚ ਰੇਡ ਕੀਤੀ ਹੈ, ਜੋ ਕਿ ਬਿਨਾਂ ਲਾਇਸੈਂਸ ਤੋਂ ਇਮੀਗ੍ਰੇਸ਼ਨ ਕੰਪਨੀ ਚਲਾ ਰਹੀ ਸੀ। ਉੱਥੇ ਰੇਡ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਤਿੰਨ ਟਰੈਵਲ ਏਜੰਟਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਦੇ ਕੋਲੋਂ ਤਕਰੀਬਨ ਤਿੰਨ ਕਰੋੜ ਦੀ ਨਕਦੀ ਵੀ ਬਰਾਮਦ ਕੀਤੀ ਗਈ ਆ। ਔਰ ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆ ਰਹੀ ਹੈ, ਉਸ ਦੇ ਅਨੁਸਾਰ ਉਹ ਪਿਛਲੇ ਇੱਕ ਸਾਲ ਤੋਂ ਇਹ ਧੰਦਾ ਚਲਾ ਰਹੇ ਸੀ, ਜਿਸ ਦੇ ਵਿੱਚ ਦੋ ਸਕੇ ਭਰਾ ਨੇ ਜਿਨ੍ਹਾਂ ਦੁਆਰਾ ਇਹ ਕੰਮ ਚਲਾਇਆ ਜਾ ਰਿਹਾ ਸੀ। ਤਾਂ ਲੋਕਾਂ ਨੂੰ canada, america ਜਾਣ ਦੇ ਝੂਠੇ ਸੁਪਨੇ ਦਿਖਾ ਕੇ ਉਹਨਾਂ ਦੀ ਜੋ ਹੱਕ ਦੀ ਕਮਾਈ ਸੀ, ਉਸ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ। ਤਾਂ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ, ਉਸ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਆ। ਉਹਨਾਂ ਦੇ ਕੋਲੋਂ ਤਿੰਨ ਕਰੋੜ ਦੀ ਨਕਦੀ ਤਾਂ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਗੈਰ ਕਾਨੂੰਨੀ ਜੋ ਪਾਸਪੋਰਟ ਸੀ ਜਾਂ ਗੈਰ ਕਾਨੂੰਨੀ ਹੋਰ ਕਾਗਜ਼ ਪੱਤਰ ਸੀ, ਨਕਲੀ ਟਿਕਟਾਂ ਸੀ, ਉਹ ਵੀ ਉਹਨਾਂ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਤਾਂ ਪੁਲਿਸ ਦੇ ਵੱਲੋਂ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਲਿਆ ਗਿਆ। ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤਾਂ ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕਹਿਣਾ ਹੈ ਸੰਬੰਧਿਤ ਅਧਿਕਾਰੀਆਂ ਦਾ, ਜਾਣਦੇ ਹਾਂ।
ਅ, mohali ਪੁਲਿਸ ਨੂੰ ਸੋਲਾਂ ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ zirakpur ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਅ, ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉੱਥੇ ਅ, ਅ, ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕਿ ਪੈਸਾ ਵੀ ਵਸੂਲ ਹੋ ਸਕਦਾ ਤੇ ਅ, ਜੋ ਵੀ ਡਾਕੂਮੈਂਟਸ ਵਗੈਰਾ ਤੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ, ਉਹ ਸਾਰਾ ਬਰਾਮਦ ਹੋ ਸਕਦਾ ਅਗਰ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕੀਤੇ ਕਰੇ ਤਾਂ। ਤਾਂ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਹੋਏ zirakpur ਪੁਲਿਸ ਮੌਕੇ ਤੇ ਪਹੁੰਚੀ ਤੇ ਅ, ਤਿੰਨ ਬੰਦੇ ਬਲਟਾਨਾ ਪੁਲਿਸ ਚੌਕੀ ਦੇ ਏਰੀਆ ਵਿੱਚ ਸਨੀ ਐਨਕਲੇਵ ਦੇ ਵਿੱਚ ਰਹਿੰਦੇ ਸੀਗੇ, ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਭਰਾ ਹੈ ਉਹ, ਤੇ ਉਹਨਾਂ ਦੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ ਅ, ਜੋ ਕਿ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈਗਾ। ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ, ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਹਨਾਂ ਦੇ ਕੋਲੋਂ ਦੋ ਕਰੋੜ ਛਿਆਨਵੇਂ ਲੱਖ ਅ, ਰਕਮ ਅ, ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋਂ ਕੁਝ ਇੱਕ ਲੈਪਟਾਪ ਤੇ ਨਾਲੋਂ ਕੁਝ ਸਕੈਨਡ ਕਾਪੀਜ਼ ਆਫ ਪਾਸਪੋਰਟਸ ਵਗੈਰਾ ਵੀ ਬਰਾਮਦ ਹੋਏ ਤੇ ਇਹ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਹੇ ਸੀਗੇ।
ਮੈਡਮ, ਇਹ ਲੋਕਾਂ ਨਾਲ ਕਿਵੇਂ ਤਾਲਮੇਲ ਕਰਦੇ ਸੀ?
ਇਹ ਜੋ ਗੁਰਪ੍ਰੀਤ ਮੁੰਡਾ ਹੈ, ਉਹ ਸੱਤ ਅੱਠ ਸਾਲਾਂ ਤੋਂ ਇੱਕ ਮੱਧੇ ਮਾਰਗ 'ਤੇ ਕੋਈ ਕੰਸਲਟੈਂਸੀ ਫਰਮ ਹੈ, ਉੱਥੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ। ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ ਸਾਲ ਡੇਢ ਸਾਲ ਤੋਂ ਫਿਰ ਆਪਣਾ ਕੰਮ ਇਹਨੇ ਸ਼ੁਰੂ ਕ- ਅ, ਕਰਨਾ ਸ਼ੁਰੂ ਕਰ ਲਿਆ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟਸ ਬਣੇ ਸੀਗੇ, ਉਹਨਾਂ ਨੂੰ ਯੂਜ਼ ਕਰਕੇ ਅੱਗੇ ਗਾਂਹ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਅ, ਸਾਰਿਆਂ ਨੇ ਨੈਟਵਰਕ ਬਣਾਇਆ ਸੀਗਾ।
ਉਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਆਪਣਾ ਕੰਮ ਇਹ ਸਾਲ ਡੇਢ ਸਾਲ ਤੋਂ ਕਰ ਰਿਹਾ ਸੀਗਾ, ਪਰ ਇਹ ਵਾਲੇ ਅ, ਜੋ ਇਮੀਗ੍ਰੇਸ਼ਨ ਵਾਲਾ ਕੰਮ ਇਹ ਪਿਛਲੇ ਸੱਤ ਅੱਠ ਸਾਲਾਂ ਤੋਂ ਹੀ ਕਰ ਰਿਹਾ ਸੀਗਾ। ਪਹਿਲਾਂ ਇਹ ਕਿਸੇ ਦੇ ਨਾਲ ਅ, ਚੰਡੀਗੜ੍ਹ ਅ, ਦੇ ਵਿੱਚ ਕਰਦਾ ਸੀਗਾ।
ਮੈਮ, ਇੱਕ ਇੱਧਰ ਇੰਨਾ ਕੈਸ਼ ਉਹਨਾਂ ਦੇ ਆਫਿਸ ਚੋਂ ਜਾਂ ਘਰੋਂ ਬਰਾਮਦ ਹੋਏ, ਕਿੱਥੋਂ ਬਰਾਮਦ?
ਉਹਨਾਂ ਦੇ ਘਰੋਂ। ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ, ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ। ਇਹ ਆਪਣੇ ਘਰੇ ਹੀ ਇੰਨਾ ਸਾਰਾ ਕੈਸ਼ ਰੱਖੇ ਬੈਠੇ ਹੋਏ ਸੀਗੇ ਤੇ ਵਰਡ ਆਫ ਮਾਊਥ ਦੇ ਥਰੂ ਇਹ ਬੰਦੇ ਮਤਲਬ ਕਲਾਇੰਟ ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਤੇ ਗਾਂਹ ਫੋਨ ਰਾਹੀਂ ਜਾਂ ਆਪਣੇ ਦੋਸਤਾਂ ਰਾਹੀਂ ਜਾਂ ਜੋ ਇਹਨਾਂ ਦੇ ਫੈਲੋ ਇਮੀਗ੍ਰੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ, ਉਹਨਾਂ ਦੇ ਕੰਸਲਟੈਂਟਸ ਨਾਲ ਨ- ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ ਕਲਾਇੰਟਸ ਆਪਣਾ ਅ, ਉਹ ਕਰਦੇ ਸੀਗੇ।
ਮੈਮ, ਕਿਸੇ ਹੋਰ ਇਮੀਗ੍ਰੇਸ਼ਨ ਨਾਲ ਸੰਪਰਕ ਸੀਗਾ ਇਹਨਾਂ ਦਾ?
ਕੋਈ ਫੇਕ ਵੀਜ਼ਾ ਵਗੈਰਾ?
ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਬਹੁਤ ਸਾਰੇ ਇਮੀਗ੍ਰੇਸ਼ਨ ਨਾਲ ਸੰਪਰਕ ਕਰਕੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ।
ਹਾਂਜੀ, ਅ, ਇੱਕ ਹਜੇ ਇੰਟਰੋਗੇਸ਼ਨ ਤਾਂ ਅੱਜ ਹੀ ਇ- ਇੱਕ ਦਿਨ ਦੀ ਸਾਡੇ ਕੋਲ ਰਿਮਾਂਡ ਤੇ, ਤਾਂ ਇੰਟਰੋਗੇਸ਼ਨ ਤਾਂ ਪ੍ਰੋਪਰਲੀ ਹੋਣੀ ਬਾਕੀ ਹੈ, ਬਟ ਜਿੰਨੇ ਕੀ ਤਫਤੀਸ਼ ਹੋਈ ਹੈ, ਜਿੰਨੀ ਕੀ ਕੁਐਸਚਨਿੰਗ ਹੋਈ ਹੈ, ਉਸ ਤੋਂ ਆਹੀ ਅ, ਗੱਲ ਸਾਹਮਣੇ ਆਈ ਹੈ ਕਿ ਇਹ ਅ, ਬਾਕੀ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਕੰਮ ਕਰਦੇ, ਉਹਨਾਂ ਦੇ ਨੈਟਵਰਕ ਨੂੰ ਯੂਜ਼ ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆਹ ਬੰਦਾ ਪ੍ਰੋਸਪੈਕਟਿਵ ਕਲਾਇੰਟ ਹੋ ਸਕਦਾ ਹੈ। ਫਿਰ ਉਹ- ਉਹਨੂੰ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਦਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਹੀ ਮੰਗਾਉਂਦੇ ਸੀਗੇ ਉਹਨਾਂ ਤੋਂ।
ਮੈਮ, ਕੋਈ ਪ੍ਰਸ਼ਾਸਨ ਕੋਲ ਕੋਈ ਲਿਸਟ ਲਈ ਗਈ ਹੈ ਕੋਈ?
ਕੋਈ ਫੇਕ ਵੀਜ਼ੇ ਵਗੈਰਾ ਵੀ ਮਿਲੇ?
ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਹੋਣੀ ਬਾਕੀ ਹੈ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕੀਤਾ ਹੈ ਕਿ ਨਹੀਂ ਕੀਤਾ ਹੈ।
ਕੋਈ ਪਾਸਪੋਰਟਸ ਵਗੈਰਾ?
ਸਕੈਨ ਕਾਪੀਜ਼ ਆਫ ਪਾਸਪੋਰਟਸ ਮਿਲੇ, ਅ, ਬਾਕੀ ਸਾਰਾ ਫੇਕ ਵਗੈਰਾ ਦਾ ਸਾਰਾ ਹਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ।
ਮੈਮ
ਤਕਰੀਬਨ ਕਿੰਨੇ ਕੁ ਬੰਦਿਆਂ ਨਾਲ ਫਰਾਡ ਕਰ ਚੁੱਕੇ ਨੇ?
ਕਾਫੀ ਸਾਰੇ, ਤੁਸੀਂ ਦੇਖ ਸਕਦੇ ਹੋ, ਅਮਾਉਂਟ ਵੀ ਵੱਡੀ ਹੈਗੀ ਤੇ ਪਿਛਲੇ ਸਾਲ ਡੇਢ ਸਾਲਾਂ ਤੋਂ ਕਰ ਰਹੇ ਹੈ। ਤੇ ਜਿੰਨਾ ਕਿ ਅ, ਅਸੀਂ ਸਾਰੇ ਜਾਣਦੇ ਕਿ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਅ, ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ, ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇੱਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ ਸਾਰੇ ਬੰਦੇ ਹੋ ਸਕਦੇ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਹੋਊਗਾ।
ਮੈਮ ਕੋਈ ਪ੍ਰਸ਼ਾਸਨ ਵੱਲੋਂ
ਸਪੈਸੀਫਿਕ ਕੰਪਲੇਂਟ ਆਈ ਹੈ ਸਰਕਾਰ ਨੂੰ?
ਨਹੀਂ ਨਹੀਂ ਆ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਅ, ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ zirakpur ਅ, zirakpur ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਬਰਾਮਦ ਹੋਇਆ। ਕੰਪਲੇਂਟ ਸਾਡੇ ਕੋਲ ਹਜੇ ਤੱਕ ਨਹੀਂ ਸੀਗੀ, ਬਟ ਹੋ ਸਕਦਾ ਹੈ ਹੁਣ ਜਦੋਂ ਕਿ ਅ, ਇਹਨਾਂ ਦਾ ਇੱਕ ਨੈਟਵਰਕ ਬਸਟ ਹੋ ਗਿਆ ਹੈ, ਤਾਂ ਹੁਣ ਹੋ ਸਕਦਾ ਕੰਪਲੇਨੈਂਟ ਸਾਡੇ ਕੋਲ ਆਣ ਕਿ ਸਾਡੇ ਨਾਲ ਫਰਾਡ ਹੋਇਆ ਹੈਗਾ।
ਮੈਮ, mohali ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਫਰਜ਼ੀ ਇਮੀਗ੍ਰੇਸ਼ਨ ਚਲਾ ਰਹੇ ਨੇ, ਬੇਸ਼ੱਕ ਪ੍ਰਸ਼ਾਸਨ ਵੱਲੋਂ ਬਕਾਇਦਾ ਲਾਇਸੈਂਸ ਜਾਰੀ ਕੀਤਾ। ਜੇਕਰ ਪਿਛਲੇ ਇੱਕ ਮਹੀਨੇ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਚਾਲੀ ਦੇ ਕਰੀਬ ਜਿਹੜੇ ਲਾਇਸੈਂਸ ਨੇ ਰੱਦ ਕੀਤੇ ਨੇ ਜਾਂ ਫਿਰ ਸਸਪੈਂਡ ਕੀਤੇ ਨੇ। ਇੱਕ ਮਹੀਨੇ ਦੇ ਵਿੱਚ ਚਾਲੀ ਦੇ ਕਰੀਬ ਹੋ ਗਏ। ਰੋਜ਼ਾਨਾ ਜਿਹੜੇ ਦੋ ਇਮੀਗ੍ਰੇਸ਼ਨ ਸਾਹਮਣੇ ਆਉਂਦੇ ਨੇ। ਪ੍ਰਸ਼ਾਸਨ ਪੁਲਿਸ ਕੋਲ ਕੋਈ ਲਿਸਟ ਹੈ ਇਸ ਨੂੰ ਲੈ ਕੇ ਕਿ ਜਿਹੜੇ ਲੀਗਲ ਨੇ, ਕਿੰਨੇ ਨੇ ਲੀਗਲ, ਕਿੰਨੇ?
ਹਾਂਜੀ, ਲਿਸਟ ਹੁੰਦੀ ਹੈਗੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਲਾਇਸੈਂਸ ਦਿੱਤੇ ਜਾਂਦੇ ਹੈ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਦੇ ਉੱਪਰ ਹੁੰਦਾ ਹੈ ਤੇ ਪ- mohali ਪੁਲਿਸ ਦੀ ਵੀ ਜੋ ਆਪਣੀ ਵੈਬਸਾਈਟ ਹੈ, ਉੱਥੇ ਵੀ ਲਾਇਸੈਂਸੀ ਜੋ ਵੀ ਇਮੀਗ੍ਰੇਸ਼ਨ ਸਰਵਿਸਿਜ਼ ਸੈਂਟਰਸ ਹੈ, ਉਹਨਾਂ ਦੀ ਲਿਸਟ ਅਵੇਲੇਬਲ ਹੈਗੀ। ਤੋ ਤੁਹਾਡੇ ਮੀਡੀਅਮ ਕੇ ਥਰੂ ਮੈਂ ਲੋਕਾਂ ਨੂੰ ਆਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਸੀਂ visa ਦਾ ਆਪਣਾ ਅਪਲਾਈ ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ, ਤੇ ਤੁਸੀਂ ਪਲੀਜ਼ ਆਪਣਾ ਇੱਕ ਵਾਰੀ ਆਨਲਾਈਨ ਲਾਇਸੈਂਸ ਚੈੱਕ ਕਰ ਲਿਆ ਕਰੋ, ਕਿਉਂਕਿ ਤੁਹਾਡੀ ਮਿਹਨਤ ਦੀ ਕਮਾਈ ਹੁੰਦੀ ਹੈ ਤੇ ਜੋ ਫਰਾਡਸਟਰਸ ਹੁੰਦੇ ਉਹ ਤੁਹਾਡੀ ਮਿਹਨਤ ਦੀ ਕਮਾਈ ਨੂੰ ਲੈ ਕੇ ਅ, ਭੱਜ ਜਾਂਦੇ ਜਾਂ ਅ, ਅ, ਉਹ ਕਿਤੇ ਚਲੇ ਜਾਂਦੇ ਤੇ ਤੁਹਾਡੀ ਮਿਹਨਤ ਦੀ ਕਮਾਈ ਜਾਂਦੀ ਹੈ। ਔਰ ਛੋਟੀ ਮੋਟੀ ਵੀ ਅਮਾਉਂਟ ਨਹੀਂ ਹੁੰਦੀ, ਅ, ਜੇ ਚਾਲੀ ਤੋਂ ਪੰਜਾਹ ਲੱਖ ਦੇ ਅਰਾਊਂਡ ਹੈ visa ਦੇ ਲਈ ਚਾਰਜ ਕਰਦੇ ਹੈ, ਤੇ ਲੋਕਾਂ ਦੀ ਮਿਹਨਤ ਦੀ ਕਮਾਈ ਜਾ- ਅ, ਜ਼ਾਇਆ ਨਾ ਹੋਏ, ਇਸ ਕਰਕੇ ਤੁਹਾਡੇ ਮੀਡੀਅਮ ਰਾਹੀਂ ਮੈਂ ਰਿਕੁਐਸਟ ਕਰਨਾ ਚਾਹੂੰਗੀ ਕਿ ਤੁਸੀਂ ਆਪਣਾ ਲਾ- ਇੱਕ ਵਾਰੀ ਲਾਇਸੈਂਸ ਚੈੱਕ ਕਰਕੇ ਤਬ ਹੀ ਉਹ ਜੋ ਵੀ visa ਦੀ ਸਰਵਿਸ ਪ੍ਰੋਵਾਈਡ ਕਰੋ, ਉਹਦੇ ਕੋਲ ਤੁਸੀਂ ਜਾਓ, ਤਾਂ ਕਿ ਤਾਂ ਕਿ ਤੁਹਾਡੇ ਨਾ ਤਾਂ ਡਾਕੂਮੈਂਟਸ ਫਸਣ, ਨਾ ਹੀ ਤੁਹਾਡਾ ਜੋ ਅ, ਮਿਹਨਤ ਵਾਲੀ ਕਮਾਈ ਹੈ ਉਹ ਕਿਤੇ ਫਸੇ।
ਮੈਮ, ਜਿਨ ਜਿਨ ਲੋਕਾਂ।